ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ, ਆਪਣੇ ਹੀ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਬਗਾਵਤ ਕੀਤੀ ਸੀ। ਪਿਛਲੇ ਦਿਨਾਂ ਤੋਂ ਹੜ੍ਹਾਂ ਦੇ ਦਿਨਾਂ ਦੇ ਵਿੱਚ ਹਰਮੀਤ ਪਠਾਣਮਾਜਰਾ ਨੇ ਆਪਣੀ ਹੀ ਸਰਕਾਰ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਸੀ ਤੇ ਅੱਜ ਉਸ ਨੂੰ ਇਸ ਦਾ ਸਿਲਾ ਮਿਲ ਗਿਆ। ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰਨ ਦੀ ਵੱਡੀ ਖਬਰ ਆ ਰਹੀ ਹੈ। ਬਹੁਤ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਔਰ ਇਹ ਗ੍ਰਿਫਤਾਰੀ ਕਿੱਥੋਂ ਕੀਤੀ ਗਈ ਹੈ? ਵੇਖੋ, ਪੂਰੀ ਗੱਲ ਤੁਹਾਨੂੰ ਦੱਸਦੇ ਹਾਂ, ਪੂਰੀ ਕਹਾਣੀ ਦੱਸਦੇ ਹਾਂ, ਹਕੀਕਤ ਦੱਸਦੇ ਹਾਂ, ਅਸਲੀਅਤ ਦੱਸਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਜੇ ਅੱਜ ਗ੍ਰਿਫਤਾਰ ਕੀਤਾ ਗਿਆ ਤਾਂ ਕਿਉਂ ਕੀਤਾ ਗਿਆ ਹੈ, ਇਸ ਦਾ ਅਸਲੀ ਕਾਰਨ ਕੀ ਹੈ? ਵੇਖੋ ਜੀ, ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ। ਪੰਜਾਬ ਦੇ ਲਗਭਗ ਤੇਰਾਂ ਸੌ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ। ਤਿੰਨ ਲੱਖ ਦੇ ਕਰੀਬ ਜਿਹੜੇ ਲੋਕ ਹੈ ਪੰਜਾਬ ਦੇ, ਉਹ ਹੜ੍ਹਾਂ ਦੀ ਮਾਰ ਹੇਠ ਘਰੋਂ ਬੇਘਰ ਹੋ ਗਏ ਨੇ। ਲੱਖਾਂ ਡੰਗਰ ਜਿਹੜੇ ਨੇ, ਪਸ਼ੂ ਨੇ, ਉਹ ਘਰੋਂ ਬੇਘਰ ਹੋਏ ਨੇ ਔਰ ਲਗਭਗ ਲੱਖਾਂ ਏਕੜ ਫਸਲ ਜਿਹੜੀ ਆ ਉਹ ਤਬਾਹ ਹੋ ਗਈ ਹੈ। ਲੋਕਾਂ ਦੇ ਘਰ ਡਿੱਗ ਰਹੇ ਨੇ। ਸਾਰਾ ਕੁਝ ਅੱਠ ਜ਼ਿਲ੍ਹਿਆਂ 'ਚ ਲੋਕਾਂ ਦਾ ਰੁੜਦਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਜ਼ਿਲ੍ਹੇ ਬਾਰਾਂ ਤੇਰਾਂ ਹੜ੍ਹਾਂ ਦੀ ਚਪੇਟ 'ਚ ਆਉਂਦੇ ਜਾ ਰਹੇ ਨੇ। ਇਸ ਟਾਈਮ ਦੇ ਉੱਪਰ ਹਰਮੀਤ ਸਿੰਘ ਪਠਾਣਮਾਜਰਾ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਆ, ਵਿਧਾਇਕ ਹੈ, ਉਹਨਾਂ ਨੇ ਆਪਣੀ ਹੀ ਪਾਰਟੀ ਦੇ ਉੱਪਰ ਸਵਾਲ ਖੜ੍ਹੇ ਕੀਤੇ। ਪਿਛਲੇ ਦਿਨਾਂ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੇ ਕਿਹਾ, ਉਹ ਕਹਿੰਦਾ ਇਹ ਜਿਹੜੇ ਹੜ੍ਹ ਆਏ ਨੇ ਇਹ ਸਾਡੀ ਸਰਕਾਰ ਦੀ ਨਾਕਾਮੀ ਕਾਰਨ ਆਏ ਨੇ। ਉਹਨੇ ਕਿਹਾ ਜਿੱਦਾਂ ਦਾ ਕੰਮ ਸਾਡੀ ਸਰਕਾਰ ਨੇ ਕੀਤਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਆਉਣ ਵਾਲੀਆਂ ਨੇ ਤੇ ਲੋਕਾਂ ਨੇ ਸਾਨੂੰ ਪਿੰਡਾਂ ਦੇ ਵਿੱਚੋਂ ਜੁੱਤੀਆਂ ਮਾਰ-ਮਾਰ ਕੇ ਭਜਾਉਣਾ ਹੈ, ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਵੱਡੀਆਂ ਗੱਲਾਂ ਹਰਮੀਤ ਸਿੰਘ ਪਠਾਣਮਾਜਰਾ ਨੇ ਪਿਛਲੇ ਦਿਨਾਂ 'ਚ ਕਹੀਆਂ। ਉਹਨੇ ਇਹ ਵੀ ਕਿਹਾ ਕਿ ਜਦੋਂ ਮੈਂ ਸੱਚ ਬੋਲ ਰਿਹਾ, ਆਮ ਆਦਮੀ ਪਾਰਟੀ ਮੈਨੂੰ ਕਹਿੰਦੀ ਹੈ ਵੀਡੀਓ ਡਿਲੀਟ ਕਰ ਦੇ ਸਾਰੀਆਂ। ਕਹਿੰਦਾ ਮੈਂ ਨਹੀਂ ਵੀਡੀਓ ਡਿਲੀਟ ਕਰਨੀਆਂ, ਮੈਨੂੰ ਪਾਰਟੀ ਚੋਂ ਕੱਢਣਾ ਤਾਂ ਕੱਢ ਦਿਓ। ਉਸ ਤੋਂ ਬਾਅਦ ਫਿਰ ਹਰਮੀਤ ਪਠਾਣਮਾਜਰਾ ਦੇ ਪੁੱਠੇ ਦਿਨ ਸ਼ੁਰੂ ਹੋ ਗਏ। ਉਹੀ ਹਰਮੀਤ ਪਠਾਣਮਾਜਰਾ ਜਿਹਦੇ ਸਿਰ ਤੇ ਹੱਥ ਰੱਖਿਆ ਹੋਇਆ ਸੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ। ਕਈ ਕੇਸ ਉਹਦੇ ਤੇ ਪਹਿਲਾਂ ਪਏ ਜਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਰਕਾਰ ਉਹਨੂੰ ਹੱਥ ਦੇ ਦੇ ਕੇ ਬਚਾਉਂਦੀ ਰਹੀ। ਪਰ ਹੁਣ ਇੱਕੇਦਮ ਕੀ ਹੋਇਆ? ਪਹਿਲਾਂ ਤਾਂ ਕੱਲ੍ਹ ਉਹਦੀ ਸਾਰੇ ਗਨਮੈਨ ਵਾਪਸ ਲੈ ਲਏ, ਉਹਦੀ ਸਿਕਿਉਰਿਟੀ ਖੋਹ ਲਈ। ਉਸ ਤੋਂ ਬਾਅਦ ਫਿਰ ਅੱਜ ਵੱਡੀ ਖਬਰ ਆ ਰਹੀ ਹੈ ਕਿ ਆਪਣੇ ਹੀ ਐਮਐਲਏ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਹੜੀ ਉਹਦੀ ਪੁਲਿਸ ਹੈ, ਉਹ ਗ੍ਰਿਫਤਾਰ ਕਰ ਰਹੀ ਹੈ ਔਰ ਗ੍ਰਿਫਤਾਰ ਕਰ ਲੈਣ ਦੀ ਖਬਰ ਆ ਰਹੀ ਹੈ।
ਹੁਣ ਇਹ ਸਾਰਾ ਕੁਝ ਕਿਉਂ ਵਾਪਰਿਆ? ਹੁਣ ਹਰਮੀਤ ਸਿੰਘ ਪਠਾਣਮਾਜਰਾ ਐਮਐਲਏ ਜਿਹੜਾ, ਉਹ ਸੋਸ਼ਲ ਮੀਡੀਆ ਤੇ ਪਹਿਲਾਂ ਲਾਈਵ ਹੋਇਆ। ਉਹਨੇ ਇਹ ਕਿਹਾ ਸੀਗਾ ਕਿ ਜਿਹੜਾ ਪਟਿਆਲਾ ਦਾ ਐਸਐਸਪੀ ਤੇ ਡੀਸੀ ਦਫ਼ਤਰ ਹੈ, ਉਹਦੇ ਅੱਗੇ ਮੈਂ ਲੋਕਾਂ ਦਾ ਇਕੱਠ ਕਰਾਂਗਾ ਕਿਉਂਕਿ ਮੈਂ ਸੱਚ ਬੋਲਿਆ। ਉਹਨੇ ਲੋਕਾਂ ਨੂੰ ਅਪੀਲ ਕੀਤੀ ਸੀ, ਜੇ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗੀਆਂ ਨੇ ਤਾਂ ਤੁਸੀਂ ਆਪਣੇ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਕਾਰਾਂ, ਬੱਸਾਂ ਲੈ ਕੇ ਤੇ ਐਸਐਸਪੀ ਡੀਸੀ ਦਫ਼ਤਰ ਪਟਿਆਲੇ ਪਹੁੰਚੋ, ਤਾਂ ਕਿ ਅੱਗੇ ਤੋਂ ਇੰਜ ਨਾ ਹੋਵੇ ਕਿ ਕੋਈ ਸੱਚ ਬੋਲਣ ਦੀ ਜੁਰਤ ਨਾ ਕਰੇ ਤੇ ਇਹ ਮੈਨੂੰ ਦਬਾ ਜਾਣ। ਹਰਮੀਤ ਪਠਾਣਮਾਜਰਾ ਨੇ ਵੀਡੀਓ ਜਾਰੀ ਕਰਕੇ ਇਹ ਵੀ ਕਿਹਾ ਕਿ ਮੈਂ ਦਿੱਲੀ ਵਾਲਿਆਂ ਅੱਗੇ ਨਹੀਂ ਦਬਣਾ। ਉਹਨੇ ਇਹ ਵੀ ਗੱਲ ਕਲੀਅਰ ਕਰ ਦਿੱਤੀ ਕਿ ਦਿੱਲੀ ਵਾਲਿਆਂ ਦੇ ਅੱਗੇ ਪੰਜਾਬ ਸਰਕਾਰ ਨਤਮਸਤਕ ਹੈ, ਦਿੱਲੀ ਵਾਲੇ ਦਿੱਲੀਓਂ ਸਰਕਾਰ ਚਲਾ ਰਹੇ ਨੇ। ਹਰਮੀਤ ਪਠਾਣਮਾਜਰਾ ਨੇ ਕਿਹਾ, ਅੱਜ ਤੱਕ ਕਦੇ ਵੀ ਪੰਜਾਬ 'ਚ ਇਦਾਂ ਨਹੀਂ ਹੋਇਆ ਵੀ ਦਿੱਲੀ ਦੇ ਹੱਥ 'ਚ ਹੀ ਸਾਰਾ ਕੰਟਰੋਲ ਹੋਵੇ ਤੇ ਦਿੱਲੀ ਵਾਲੇ ਹੀ ਸਾਰੀ ਚਾਬੀ ਘੁਮਾਉਣ ਤੇ ਰਿਮੋਟ ਚਲਾਉਣ। ਹੁਣ ਜਦੋਂ ਇਹ ਗੱਲਾਂ ਬੋਲਣ ਕਰਕੇ ਉਹਦੀ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ, ਗਨਮੈਨ ਵਾਪਸ ਲੈ ਲਏ ਨੇ, ਤਾਂ ਫਿਰ ਆਮ ਆਦਮੀ ਪਾਰਟੀ ਚਾਹੁੰਦੀ ਕੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਇਹ ਅਸਲ 'ਚ ਕਰ ਕੀ ਰਹੀ ਹੈ? ਇਹਦਾ ਮਤਲਬ ਫਿਰ ਇਹ ਕੱਢਿਆ ਜਾਵੇ ਕਿ ਇਹ ਸੱਚ ਹੈ ਕਿ ਜੇ ਤਾਂ ਕੋਈ ਤੁਹਾਡੇ ਨਾਲ ਹੈ, ਫਿਰ ਉਹ ਜੋ ਮਰਜ਼ੀ ਕਰੇ ਤੁਸੀਂ ਉਹਨੂੰ ਬਚਾਉਂਦੇ ਹੋ, ਤੁਸੀਂ ਉਹਦੇ ਸਿਰ ਤੇ ਹੱਥ ਰੱਖਦੇ ਹੋ। ਕਿਉਂਕਿ ਪਹਿਲਾਂ ਵੀ ਹਰਮੀਤ ਪਠਾਣਮਾਜਰਾ ਐਮਐਲਏ ਦੇ ਉੱਪਰ ਕਈ ਦੋਸ਼ ਲੱਗੇ, ਉਹਦੇ ਉੱਪਰ ਬਲਾਤਕਾਰ, ਰੇਪ ਤੱਕ ਦੇ ਦੋਸ਼ ਲੱਗੇ, ਪਰ ਹੁਣ ਤੱਕ ਉਹਨੂੰ ਗ੍ਰਿਫਤਾਰ ਨਹੀਂ ਸੀ ਕੀਤਾ ਗਿਆ, ਨਹੀਂ ਸੀ ਕੀਤਾ ਗਿਆ, ਨਹੀਂ ਸੀ ਕੀਤਾ ਗਿਆ। ਫਿਰ ਕਿਹਨੇ ਨਹੀਂ ਕਰਨ ਦਿੱਤਾ? ਇਹਦਾ ਮਤਲਬ ਪੰਜਾਬ ਸਰਕਾਰ ਨੇ ਹੀ, ਭਗਵੰਤ ਮਾਨ ਸਰਕਾਰ ਨੇ ਉਹਨੂੰ ਬਚਾਇਆ, ਇਹੀ ਮਤਲਬ। ਔਰ ਦੂਜੇ ਪਾਸੇ ਹੁਣ ਜੇ ਇੱਕਦਮ ਉਹਦੇ ਗਨਮੈਨ ਵਾਪਸ ਲੈ ਲਏ ਔਰ ਉਹਦੇ ਤੇ ਰੇਪ ਦਾ ਪਰਚਾ ਪਾਤਾ ਤਿੰਨ ਸੌ ਛਿਹੱਤਰ, ਉਹ ਆਪ ਕਹਿ ਰਿਹਾ ਮੇਰੇ ਤੇ ਲਾ ਕੇ ਪਰਚਾ ਪਾ ਕੇ ਮੈਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ, ਤਾਂ ਇਹਦਾ ਮਤਲਬ ਕਿ ਜਿਹੜਾ ਸੱਚ ਬੋਲੇਗਾ ਜਾਂ ਲੋਕਾਂ ਦੀ ਗੱਲ ਕਰੇਗਾ, ਫਿਰ ਤੁਸੀਂ ਉਹਨੂੰ ਆਪਦਾ ਬੰਦਾ ਵੀ ਤੁਹਾਡਾ ਚਾਹੇ ਹੋਵੇ ਐਦਾਂ ਤੁੰਨੋਗੇ। ਇਹਦਾ ਮਤਲਬ ਕਿ ਸੱਚ ਬੋਲਣ ਵਾਲਾ ਜੇ ਤੁਸੀਂ ਆਪਦੇ ਦੇ ਸਕੇ ਨਹੀਂ, ਤੇ ਇਹਦਾ ਮਤਲਬ ਸੱਚ ਜੇ ਕੋਈ ਹੋਰ ਵੀ ਬੋਲੇ ਤਾਂ ਫਿਰ ਝੂਠੇ ਪਰਚੇ ਫਿਰ ਪੈਣਗੇ। ਫਿਰ ਕਾਹਦੀ ਆਮ ਆਦਮੀ ਪਾਰਟੀ ਦੀ ਸਰਕਾਰ? ਗੱਲਾਂ ਕਰਦੇ ਨਿਆਂ ਦੀਆਂ, ਇਨਸਾਫ ਦੀਆਂ ਗੱਲਾਂ ਕਰਦੇ, ਸਹਿਣਸ਼ੀਲਤਾ ਦੀਆਂ ਗੱਲਾਂ ਤੁਸੀਂ ਕਰਦੇ ਰਹੇ, ਸਵਾਲ ਕਰਿਆ ਕਰੋ ਸਵਾਲ। ਇਹਦਾ ਮਤਲਬ ਜੇ ਤਾਂ ਕਿਸੇ ਹੋਰ ਦੀ ਸਰਕਾਰ ਹੋਵੇ ਫਿਰ ਤਾਂ ਸਵਾਲ ਕਰੋ, ਜੇ ਤੁਹਾਡੀ ਹੋਵੇ ਫਿਰ ਜ਼ਬਾਨਾਂ ਨੂੰ ਲਾ ਲਓ ਤਾਲੇ। ਇਹੋ ਗੱਲ ਹੈ। ਭਗਵੰਤ ਮਾਨ ਸਾਹਿਬ ਦੀ ਵੀਡੀਓ ਹੈ, ਮੇਰੇ ਕੋਲ ਵੀ ਹੈ, ਤੁਹਾਡੇ ਕੋਲ ਵੀ ਹੈ। ਉਹ ਕਹਿੰਦੇ ਮੈਂ ਲੋਕਾਂ ਨੂੰ ਸਿਖਾ ਰਿਹਾ, ਆਪ ਕਹਿ ਰਿਹਾ ਕਿ ਇਹਨਾਂ ਲੀਡਰਾਂ ਨੂੰ, ਇਹਨਾਂ ਰਾਜਨੇਤਾਵਾਂ ਨੂੰ, ਸਰਕਾਰਾਂ ਨੂੰ ਸਵਾਲ ਕਰਿਆ ਕਰੋ। ਤੇ ਕਹਿੰਦਾ ਹੁਣ ਜਦੋਂ ਲੋਕ ਮੇਰੇ ਕਹਿਣ ਤੋਂ ਬਾਅਦ ਸਵਾਲ ਕਰਨ ਲੱਗ ਪਏ ਤੇ ਹੁਣ ਇਹ ਇਹ ਜਿਹੜੇ ਮੰਤਰੀ ਨੇ ਔਖੇ ਹੋਏ ਫਿਰਦੇ ਨੇ।
ਇਹ ਗੱਲਾਂ ਉਦੋਂ ਕਹੀਆਂ ਜਦੋਂ ਆਪ ਮੁੱਖ ਮੰਤਰੀ ਨਹੀਂ ਸੀ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। ਜਿੱਦਣ ਦੇ ਭਗਵੰਤ ਮਾਨ ਸਾਹਿਬ ਸੀਐਮ ਬਣ ਗਏ, ਇਹਨਾਂ ਦੀ ਸਰਕਾਰ ਆ ਗਈ, ਉਦੋਂ ਤੋਂ ਇਹਨਾਂ ਨੂੰ ਇੰਜ ਲੱਗਣ ਲੱਗ ਪਿਆ ਵੀ ਲੋਕ ਹੋ ਜਾਣ ਗੂੰਗੇ, ਇਹਨਾਂ ਦੀਆਂ ਜ਼ਬਾਨਾਂ ਠਾਕੀਆਂ ਜਾਣ, ਇਹ ਕੋਈ ਸਵਾਲ ਨਾ ਕਰਨ। ਸਾਡੇ ਨਾਲ ਖੁਦ ਧਰਨੇ ਤੇ ਬੈਠਦੇ ਰਹੇ ਭਗਵੰਤ ਮਾਨ ਸਾਹਿਬ, ਫੋਟੋਆਂ ਮੇਰੇ ਕੋਲ ਅੱਜ ਮੌਜੂਦ ਨੇ। ਤੁਹਾਡੇ ਚੋਂ ਹਜ਼ਾਰਾਂ ਜਥੇਬੰਦੀਆਂ ਨਾਲ ਭਗਵੰਤ ਮਾਨ ਸਾਹਿਬ, ਇਹਨਾਂ ਦੇ ਸਾਰੇ ਮੰਤਰੀ ਅਮਨ ਅਰੋੜਾ ਸਾਹਿਬ, ਇਹਨਾਂ ਦੇ ਜਿਹੜੇ ਚੀਮਾ ਸਾਹਿਬ ਜਿਹੜੇ ਖਜ਼ਾਨਾ ਮੰਤਰੀ, ਸਾਰੇ ਧਰਨਿਆਂ ਤੇ ਬਹਿੰਦੇ ਰਹੇ ਲੋਕਾਂ ਨਾਲ। ਅੱਜ ਉਹੀ ਧਰਨੇ ਜ਼ਹਿਰ ਲੱਗਣ ਲੱਗ ਪਏ, ਅੱਜ ਉਹੀ ਧਰਨੇ ਗਲਤ ਲੱਗਣ ਲੱਗ ਪਏ। ਜੇਕਰ ਕੱਲ ਨੂੰ ਇਹਨਾਂ ਦੀ ਸਰਕਾਰ ਫਿਰ ਲੋਕਾਂ ਨੇ ਮਾਂਜ ਕੇ ਪਾਸੇ ਕਰਤੀ, ਫਿਰ ਧਰਨੇ ਲਾਏ, ਇਹ ਫਿਰ ਧਰਨਿਆਂ 'ਚ ਜਾਣਗੇ। ਔਰ ਗੱਲ ਸੁਣੋ ਮੇਰੀ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦੀ ਬਾਹਲੀ ਵਾਹ ਵਾਹ ਨਾ ਕਰੋ, ਉਹ ਵੀ ਅੱਜ ਹੀ ਮੇਮੋ ਠੱਗਣੇ ਬਣੇ ਫਿਰਦੇ ਨੇ। ਜਿੱਦਣ ਉਹਨਾਂ ਦੀ ਸਰਕਾਰ ਫਿਰ ਆ ਗਈ, ਉਹਨਾਂ ਨੇ ਵੀ ਆਹੀ ਦੰਦ ਹੀ ਲਾ ਲੈਣੇ ਨੇ। ਦੰਦ ਉਹੀਓ ਨੇ, ਕਦੀ ਕਿਸੇ ਦੇ ਮੂੰਹ 'ਚ ਲੱਗ ਜਾਂਦੇ ਨੇ, ਕਦੀ ਕਿਸੇ ਦੇ ਮੂੰਹ 'ਚ, ਤੇ ਲਾਉਣੇ ਆਪਾਂ ਏ। ਸੋ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਅੱਜ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਇਹ ਇੱਕ ਤਰ੍ਹਾਂ ਦਾ ਸਿੱਧਾ ਸੰਕੇਤ ਹੈ ਕਿ ਜਿਹੜਾ ਬੋਲੇਗਾ ਐਦਾਂ ਤੁੰਨਾਂਗੇ। ਇਹੀ ਸੰਕੇਤ ਕਿਹਾ ਜਾ ਸਕਦਾ, ਫਿਰ ਹੋਰ ਕੀ ਆ? ਕੀ ਗੱਲ, ਹੁਣ ਤੱਕ ਹਰਮੀਤ ਸਿੰਘ ਪਠਾਣਮਾਜਰਾ ਤੋਂ ਗਨਮੈਨ ਵਾਪਸ ਕਿਉਂ ਨਹੀਂ ਸੀ ਲਏ? ਹੁਣ ਤੱਕ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਸੀ ਹੋਈ? ਹੁਣ ਤੱਕ ਉਹ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਹੋਣ ਦਿੱਤੀ ਗਈ? ਇਹ ਸਵਾਲ ਨੇ ਨਾ। ਜਦੋਂ ਸਵਾਲਾਂ ਦੇ ਜਵਾਬ ਨਾ ਆਉਣ ਤੇ ਉਦੋਂ ਚੜ੍ਹ ਜੋ ਰਾਸ਼ਨ ਪਾਣੀ ਲੈ ਕੇ ਅਗਲੇ ਤੇ ਵੀ ਇਹਦੀ ਜ਼ਬਾਨ ਬੰਦ ਕਰਨੀ ਹੈ। ਫਿਰ ਜਾਂ ਤਾਂ ਇਹ ਕਹੋ ਵੀ ਬਾਬਰ ਸੱਚ ਦੀ ਜ਼ਬਾਨ ਬੰਦ ਕਰ ਸਕਿਆ ਸੀ। ਸਾਡੇ ਗੁਰੂ ਸਾਹਿਬਾਨ ਜਿਨ੍ਹਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਅਸੀਂ, ਗੁਰੂ ਸਾਹਿਬਾਨਾਂ ਦੀ ਜ਼ਬਾਨ ਬੰਦ ਕਰਨ ਦੇ ਲਈ ਪਹਿਲਾਂ ਬਾਬਰ ਨੇ ਕੋਸ਼ਿਸ਼ਾਂ ਕੀਤੀਆਂ, ਫਿਰ ਜਹਾਂਗੀਰ ਵਰਗਿਆਂ ਨੇ ਕੋਸ਼ਿਸ਼ਾਂ ਕੀਤੀਆਂ, ਔਰੰਗਜ਼ੇਬ ਵਰਗਿਆਂ ਨੇ ਕੋਸ਼ਿਸ਼ਾਂ ਕੀਤੀਆਂ, ਅੰਗਰੇਜ਼ਾਂ ਨੇ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਸਾਡੇ ਲਾਲਾ ਲਾਜਪਤ ਰਾਏ ਦੀ, ਸਾਡੇ ਭਗਤ ਸਰਾਭਿਆ ਗਦਰੀ ਬਾਬਿਆਂ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਜ਼ਬਾਨਾਂ ਬੰਦ ਕਰਨੀਆਂ, ਕਰ ਸਕੇ? ਫਾਂਸੀਆਂ ਤੇ ਤਾਂ ਲਾਤਾ। ਅੱਜ ਸਭ ਤੋਂ ਵੱਧ ਚਰਚਾ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਦੀ ਹੁੰਦੀ ਆ ਤੇ ਸਭ ਤੋਂ ਛੋਟੀਆਂ ਉਮਰਾਂ 'ਚ ਉਹਨਾਂ ਨੂੰ ਫਾਹੇ ਲਾਤਾ ਵੀ ਬੋਲ ਨਾ ਸਕਣ, ਇਹਨਾਂ ਦੀ ਜ਼ਬਾਨ ਬੰਦ ਕਰਨੀ ਆ, ਫਿਰ ਕਰ ਸਕੇ? ਹੁਣ ਗੁਰਦਾਸ ਮਾਨ ਦਾ ਇੱਕ ਗੀਤ ਆਇਆ ਸੀ, ਸਿਰ ਟੇਢੀ ਪਗੜੀ ਧਰ ਕੇ, ਹੱਥ ਮੁੱਛਾਂ ਉੱਤੇ ਧਰ ਕੇ ਕੋਈ ਆਸ਼ਕ ਨਹੀਂ ਬਣ ਜਾਂਦਾ, ਆਸ਼ਕ ਦਾ ਘਰ ਦੂਰ ਸੁਣੀਂਦਾ, ਬੁੱਲ੍ਹੇ ਸ਼ਾਹ ਕਹਿੰਦਾ ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਉਹ ਕਿਹੜੇ ਆਸ਼ਿਕ? ਜਿਨ੍ਹਾਂ ਦੀ ਵਿਚਾਰਾਂ ਦੇ ਨਾਲ ਆਸ਼ਕੀ ਹੈ, ਲੋਕਾਂ ਦੇ ਨਾਲ ਆਸ਼ਕੀ ਹੈ। ਤੇ ਸ਼ਹੀਦ ਭਗਤ ਸਿੰਘ ਹੋਰਾਂ ਦੀ ਪੱਗ ਬੰਨ੍ਹ ਕੇ ਕੀ ਇਹ ਸ਼ਹੀਦ ਭਗਤ ਸਿੰਘ ਬਣ ਗਏ? ਵੇਖੋ, ਅੱਜ ਭਗਵੰਤ ਮਾਨ ਸਾਹਿਬ ਨੂੰ ਇਹ ਪਤਾ ਤਾਂ ਹੋਣਾ ਹੀ ਹੈ। ਪਹਿਲੀ ਗੱਲ ਤਾਂ ਹੋ ਸਕਦਾ ਦਿੱਲੀ ਵਾਲੇ ਪੰਜ ਸਾਲ ਪੂਰੇ ਹੀ ਨਾ ਕਰਨ ਦੇਣ। ਜੇ ਕਰਨ ਦੇ ਵੀ ਦਿੱਤੇ ਤੇ ਅਗਲੀ ਸਰਕਾਰ ਤਾਂ ਤੁਹਾਡੀ ਆਉਣ ਦੀ ਸੰਭਾਵਨਾ ਨਹੀਂ ਰਹਿ ਗਈ, ਕਿਉਂਕਿ ਆ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਹੁਣ ਤੱਕ ਤੁਸੀਂ ਕੋਈ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ, ਨਾ ਫਸਲਾਂ ਦੇ, ਨਾ ਡਿੱਗੇ ਘਰਾਂ ਦੇ, ਨਾ ਮਰੇ ਪਸ਼ੂਆਂ ਦੇ।
ਕਿਸੇ ਚੀਜ਼ ਦੇ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਜੇ ਤੁਹਾਨੂੰ ਕਿਸੇ ਪੱਤਰਕਾਰ ਨੇ ਪੁੱਛ ਲਿਆ ਵੀ ਤੁਸੀਂ ਕਹਿੰਦੇ ਸੀ ਮਰੀ ਮੁਰਗੀ ਦੇ ਪੈਸੇ ਦਊਂਗਾ, ਤੁਸੀਂ ਕਹਿੰਦੇ ਸੀ ਕਿ ਮਰੀ ਬੱਕਰੀ ਦੇ ਵੀ ਪੈਸੇ ਦਊਂਗਾ, ਤਾਂ ਤੁਸੀਂ ਉਹਨੂੰ ਇਹ ਕਹਿਣ ਲੱਗ ਪਏ ਵੀ ਤੂੰ ਤਾਂ ਪੀਟੀਸੀ ਦਾ ਪੱਤਰਕਾਰ ਹੈ। ਚਲੋ ਜੇ ਉਹ ਪੀਟੀਸੀ ਦਾ ਵੀ ਹੋਵੇ, ਫਿਰ ਕੀ ਸਵਾਲ ਦਾ ਜਵਾਬ ਨਹੀਂ ਦੇਣਾ? ਕੱਲ੍ਹ ਨੂੰ ਇਹਨਾਂ ਦੀ ਕੋਈ ਸਰਕਾਰ ਬਣ ਗਈ ਤੇ ਫਿਰ ਉਹ ਇਹੀ ਕਹਿ ਕੇ ਟਾਲ ਦਿਆ ਕਰਨਗੇ ਵੀ ਅਸੀਂ ਤਾਂ ਪੀਟੀਸੀ ਦਾ ਜਵਾਬ ਦੇਣਾ, ਤੂੰ ਤਾਂ ਹੋਰ ਚੈਨਲ ਦਾ ਪੱਤਰਕਾਰ ਹੈ। ਕੀ ਆਮ ਆਦਮੀ ਪਾਰਟੀ ਨੇ ਚੈਨਲ ਮੈਨੇਜ ਨਹੀਂ ਕੀਤੇ ਹੋਏ, ਨਹੀਂ ਖਰੀਦੇ ਹੋਏ? ਮੈਂ ਕਿੰਨੇ ਗਿਣਾਵਾਂ, ਕਿੰਨੇ ਗਿਣਾਈਏ ਜਿਹੜੇ ਸ਼ਰੇਆਮ ਬੋਲੀ ਬੋਲਦੇ ਨੇ? ਹਾਂ, ਪੀਟੀਸੀ ਵੀ ਉਹਨਾਂ ਦੀ ਬੋਲੀ ਬੋਲਦਾ ਹੈ, ਇਹ ਗੱਲ ਬਿਲਕੁਲ ਠੀਕ ਆ। ਸਾਰੀਆਂ ਪਾਰਟੀਆਂ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ ਬੀਜੇਪੀ ਆ, ਸਾਰਿਆਂ ਨੇ ਆਪੋ ਆਪਦਾ ਗੋਦੀ ਮੀਡੀਆ ਪੈਦਾ ਕੀਤਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਸਵਾਲਾਂ ਦੇ ਜਵਾਬ ਸਰਕਾਰ ਨੂੰ ਦੇਣੇ ਨਹੀਂ ਚਾਹੀਦੇ। ਇਹ ਇਹ ਤਾਨਾਸ਼ਾਹੀ ਆ, ਇਹ ਡੈਮੋਕ੍ਰੇਸੀ ਨਹੀਂ ਹੈਗੀ। ਡੈਮੋਕ੍ਰੇਸੀ ਦਾ ਮੀਨਿੰਗ ਹੈ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ, ਲੋਕ ਸਵਾਲ ਕਰ ਸਕਣ। ਜੇ ਤੁਹਾਡਾ ਲੱਖਾਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੁਹਾਡੀ ਸਰਕਾਰ ਦੇ ਉੱਪਰ ਸਵਾਲ ਕਰੇ, ਤੁਸੀਂ ਉਹਦੇ ਤੇ ਆਹ ਕਾਰਵਾਈ ਕਰਦੇ ਹੋ। ਪਹਿਲਾਂ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ, ਹੁਣ ਉਹਨੂੰ ਤਾਂ ਤੁਸੀਂ ਆਪ ਤਾਰੀਫਾਂ ਕਰ ਕਰਕੇ ਦਹੀਂ ਦੇ ਡੋਲੂ ਮਲ ਮਲ ਕੇ ਉਹਨੂੰ ਪਾਰਟੀ 'ਚ ਸ਼ਾਮਲ ਕਰਾਇਆ ਸੀ ਵੀ ਇਹ ਇਮਾਨਦਾਰ ਬੜਾ, ਇਮਾਨਦਾਰ ਬੜਾ, ਇਮਾਨਦਾਰ ਬੜਾ, ਇਹ ਸੱਚਾ ਸੁੱਚਾ ਬੜਾ, ਇਹ ਗੱਲਾਂ ਸੱਚੀਆਂ ਕਰਦਾ, ਇਹਦੇ ਮੁੱਦੇ ਸੱਚੇ ਨੇ। ਕੇਜਰੀਵਾਲ ਸਾਹਿਬ ਨੇ ਤਾਰੀਫਾਂ ਕੀਤੀਆਂ, ਭਗਵੰਤ ਮਾਨ ਸਾਹਿਬ ਨੇ ਤਾਰੀਫਾਂ ਕੀਤੀਆਂ। ਉਹੀ ਸੱਚਾ ਸੁੱਚਾ ਬੰਦਾ ਜਿਹਦੇ ਬਾਰੇ ਪਹਿਲਾਂ ਪੰਜਾਬ ਨੂੰ ਨਹੀਂ ਪਤਾ ਵੀ ਇਹ ਕਿੰਨਾ ਕੁ ਸੱਚਾ ਹੈ, ਤੁਸੀਂ ਇਹਨੂੰ ਪਾਰਟੀ ਸ਼ਾਮਲ ਕਰਾਇਆ, ਬਾਅਦ ਤੁਸੀਂ ਸੱਚ ਬੋਲਣ ਕਰਕੇ ਉਹਨੂੰ ਮੱਖਣ ਚੋਂ ਵਾਲ ਵਾਂਗੂ ਚੱਕ ਕੇ ਬਾਹਰ ਮਾਰਿਆ। ਇਹ ਕੀ ਹੈ ਬਈ? ਇਹਦਾ ਮਤਲਬ ਵੀ ਸੱਚਾ ਬੰਦਾ ਸਿਰਫ ਦੂਜੀਆਂ ਸਰਕਾਰਾਂ 'ਚ ਹੀ ਤੁਹਾਨੂੰ ਠੀਕ ਲੱਗਦਾ, ਜੇ ਉਹੀ ਬੰਦਾ ਤੁਹਾਡੀ ਸਰਕਾਰ, ਜਿਹੜਾ ਜਿਹੜਾ ਕੰਮ ਇਹਨਾਂ ਦੀ ਆਪਦੀ ਸਰਕਾਰ ਤੇ ਕੀਤਾ ਗਿਆ ਉਹੀ ਗਲਤ ਹੋ ਗਿਆ। ਮਤਲਬ ਜਿਹੜੇ ਬੰਦੇ ਦੂਜੀਆਂ ਸਰਕਾਰਾਂ ਵੇਰੀ ਸੱਚੇ ਲੱਗਦੇ ਸੀ ਆਮ ਆਦਮੀ ਪਾਰਟੀ ਨੂੰ, ਉਹ ਇਹਨਾਂ ਦੀ ਸਰਕਾਰ ਵੇਰੀ ਇਹਨਾਂ ਨੂੰ ਝੂਠੇ ਲੱਗਣ ਲੱਗ ਪਏ। ਜਿਹੜੇ ਧਰਨੇ ਦੂਜੀਆਂ ਸਰਕਾਰਾਂ ਵੇਲੇ ਇਹਨਾਂ ਨੂੰ ਠੀਕ ਲੱਗਦੇ ਸੀ, ਉਹ ਇਹਨਾਂ ਦੀ ਸਰਕਾਰ ਵੇਲੇ ਗਲਤ ਲੱਗਣ ਲੱਗ ਪਏ। ਜਿਹੜੇ ਸਵਾਲ ਦੂਜੀਆਂ ਸਰਕਾਰਾਂ ਵੇਲੇ ਪੁੱਛਣੇ ਇਹਨਾਂ ਨੂੰ ਲੱਗਦਾ ਸੀ ਕਿ ਜਨਤਾ ਦੀ ਲੋੜ ਆ, ਪੁੱਛਣੇ ਚਾਹੀਦੇ ਨੇ, ਲੋਕਤੰਤਰ ਤਾਂ ਜਿਉਂਦਾ ਰਹੂਗਾ, ਉਹ ਆਪਦੀ ਸਰਕਾਰ ਵੇਲੇ ਗਲਤ ਲੱਗਣ ਲੱਗ ਪਏ। ਸੋ ਮੈਨੂੰ ਲੱਗਦਾ ਇਹ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਵਾਲੀ ਗੱਲ ਕੀਤੀ ਜਾ ਰਹੀ ਆ ਭਗਵੰਤ ਮਾਨ ਸਰਕਾਰ ਵੱਲੋਂ। ਪੰਜਾਬ ਦੇ ਲੋਕ ਜਿਹੜੇ ਨੇ ਉਹ ਪਹਿਲਾਂ ਵਾਲੇ ਨਹੀਂ ਰਹੇ। ਵੇਖੋ, ਐਵੇਂ ਬਾਦਲਾਂ ਵਾਲਾ ਸਮਾਂ ਨਾ ਵੇਖੀ ਜਾਇਓ, ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ, ਉਦੋਂ ਤਾਂ ਕੋਈ ਗੱਲ ਲੋਕਾਂ ਦੇ ਨੱਬੇ ਪਰਸੈਂਟ ਲੋਕਾਂ ਤੱਕ ਤਾਂ ਗੱਲ ਸਰਕਾਰਾਂ ਦੀ ਪਹੁੰਚਦੀ ਨਹੀਂ ਸੀ। ਹੁਣ ਤਾਂ ਜਿਹੜਾ ਹੱਟੀ ਤੇ ਬੈਠਾ, ਜਿਹੜਾ ਭੱਠੀ ਤੇ ਬੈਠਾ, ਜਿਹੜਾ ਦੁਕਾਨ ਮਤਲਬ ਬੱਸ 'ਚ ਬੈਠਾ, ਜਿਹੜਾ ਸੱਥ 'ਚ ਬੈਠਾ, ਸਾਰਿਆਂ ਕੋਲ ਫੋਨ ਨੇ। ਇੱਕ ਮਿੰਟ 'ਚ ਪੜਕ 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 ਸੋਸ਼ਲ ਮੀਡੀਆ ਤੇ ਗੱਲਾਂ ਪਹੁੰਚ ਰਹੀਆਂ ਨੇ। ਜੇਕਰ ਆਮ ਆਦਮੀ ਪਾਰਟੀ ਜਿਹੜੀ ਸੋਸ਼ਲ ਮੀਡੀਆ ਰਾਹੀਂ ਆਈ, ਉਹਨੂੰ ਚਾਹੀਦਾ ਹੈ ਕਿ ਲੋਕਾਂ ਦੀਆਂ ਜ਼ਬਾਨਾਂ ਬੰਦ ਕਰਨੀਆਂ ਤੇ ਸੋਸ਼ਲ ਮੀਡੀਆ ਬੰਦ ਕਰਾਓ ਪਹਿਲਾਂ। ਫੇਸਬੁੱਕ, ਯੂਟਿਊਬ, ਇੰਸਟਾ, ਸਾਰੀਆਂ ਚੀਜ਼ਾਂ ਬੰਦ ਕਰਾ ਦਿਓ, ਉਹਨਾਂ ਨੂੰ ਖਰੀਦੋ। ਉਹ ਜਿਹੜੇ ਉੱਤੇ ਬੈਠੇ ਨੇ, ਜਿਨ੍ਹਾਂ ਨੇ ਉਹ ਚਲਾਇਆ ਹੈ, ਤੇ ਚਲੋ ਉਹ ਵੀ ਕਾਰਪੋਰੇਟ ਘਰਾਣੇ ਆ, ਪਰ ਉਹਨਾਂ ਨੇ ਲੋਕਾਂ ਨੂੰ ਇੱਕ ਐਸਾ ਸੰਦ ਜ਼ਰੂਰ ਦੇ ਦਿੱਤਾ, ਪਹਿਲਾਂ ਵਾਲਾ ਦੌਰ ਨਹੀਂ ਰਹਿ ਗਿਆ। ਤੇ ਇਸ ਦੌਰ ਦੇ ਵਿੱਚ ਜਿਹੜਾ ਵੀ ਇਹ ਕੋਸ਼ਿਸ਼ ਕਰੇਗਾ ਕਿ ਲੋਕਾਂ ਦੀ ਜ਼ਬਾਨ ਬੰਦ ਕਰਾਉਣੀ ਹੈ, ਉਹ ਫੇਲ ਤਾਂ ਹੋਊਗਾ ਹੀ, ਉਹ ਮਾਂਜਾ ਵੀ ਆਪਦੇ ਆਪ ਨੂੰ ਆਪੇ ਹੀ ਲਾਊਗਾ। ਕਚੀਚੀਆਂ ਤੇ ਗੁੱਸਾ ਕੱਢਣਾ ਤੇ ਕੱਢ ਲਓ, ਕਚੀਚੀਆਂ ਤੇ ਗੁੱਸਾ ਖਾਰਜ ਕਰਨ ਤੋਂ ਇਲਾਵਾ ਇਹ ਹੋਰ ਕੋਈ ਰਿਜ਼ਲਟ ਨਹੀਂ ਮਿਲਣਾ। ਦੂਜੇ ਪਾਸੇ ਹੜ੍ਹਾਂ ਦੇ ਦਿਨਾਂ 'ਚ ਹਰ ਸਿਆਸੀ ਪਾਰਟੀ ਡਰਾਮੇਬਾਜ਼ੀ ਕਰ ਰਹੀ ਹੈ। ਕਾਂਗਰਸ ਵੀ, ਅਕਾਲੀ ਦਲ ਵੀ, ਸਾਰੀਆਂ ਪਾਰਟੀਆਂ ਡਰਾਮਿਆਂ ਤੇ ਹੀ ਨੇ, ਮੈਂ ਤਾਂ ਵੇਖਿਆ, ਕਿਉਂਕਿ ਆਪਦੀਆਂ ਸਰਕਾਰਾਂ ਵੇਲੇ ਕਿਸੇ ਨੇ ਕੱਖ ਨਹੀਂ ਕੀਤਾ। ਅੱਜ ਅੱਜ ਸਾਰੇ ਹੀ ਅਸੀਂ ਜਾਇਜ਼ੇ ਲੈ ਰਹੇ, ਅਸੀਂ ਜਾਇਜ਼ੇ ਲੈ ਰਹੇ ਹਾਂ। ਜਾਇਜ਼ੇ ਕੀ ਕਰੋਗੇ ਜਾਇਜ਼ੇ ਲੈ ਕੇ? ਲੋਕ ਤਾਂ ਜਦੋਂ ਵੀ ਪਾਣੀ ਆਇਆ ਪਿਛਲੇ ਸੱਠ ਸੱਤਰ ਸਾਲ ਤੋਂ ਇਦਾਂ ਹੀ ਡੁੱਬਦੇ ਆਏ ਆ ਤੇ ਅੱਜ ਵੀ ਉਦਾਂ ਹੀ ਡੁੱਬ ਰਹੇ ਨੇ। ਅੱਛਾ, ਤੁਸੀਂ ਜਾਇਜ਼ੇ ਹੀ ਲੈਂਦੇ ਰਹੇ ਹੋ ਤੇ ਜਾਇਜ਼ੇ ਲੈ ਕੇ ਕੀ ਕਰੋਗੇ, ਜਦੋਂ ਕਿਸੇ ਨੇ ਉਹ ਬੰਨ ਪੱਕੇ ਨਹੀਂ ਕੀਤੇ ਜਿਹੜੇ ਹਰ ਵਾਰੀ ਟੁੱਟਦੇ ਨੇ, ਨਦੀਆਂ ਨਾਲਿਆਂ ਸੇਮ ਨਾਲਿਆਂ ਦੀ ਖਲਾਈ ਨਹੀਂ ਕੀਤੀ, ਸਫਾਈ ਨਹੀਂ ਕੀਤੀ। ਅੱਛਾ, ਜਿਹੜੇ ਡੈਮ ਪਹਿਲਾਂ ਖਾਲੀ ਕਰਨੇ ਚਾਹੀਦੇ ਆ ਪਾਣੀ ਦੇ, ਤਾਂ ਕਿ ਪਾਣੀ ਉਹਨਾਂ ਚੋਂ ਰਿਲੀਜ਼ ਹੋ ਜਾਏ, ਉਹ ਖਾਲੀ ਹੋਣ, ਜਦੋਂ ਪਿੱਛੋਂ ਪੌਂਗ ਡੈਮ ਤੋਂ ਜਾਂ ਹਿਮਾਚਲ ਜੰਮੂ ਵਾਲਾ ਪਾਣੀ ਇੱਧਰ ਨੂੰ ਆਵੇ ਤਾਂ ਉਹ ਡੈਮ ਓਵਰਫਲੋ ਨਾ ਹੋਣ ਤੇ ਦਰਿਆਵਾਂ ਦੇ ਵਿੱਚ ਪਾਣੀ ਵੱਧ ਨਾ ਛੱਡਣਾ ਪਵੇ। ਹੁਣ ਸਭ ਤੋਂ ਵੱਧ ਤਬਾਹੀ ਦਰਿਆਵਾਂ ਨੇ ਕੀਤੀ ਹੈ ਨਾ, ਨਹੀਂ ਤਾਂ ਵੇਖੋ ਦਰਿਆ, ਨਦੀਆਂ, ਨਾਲੇ ਇਹ ਤਾਂ ਪਾਣੀ ਕੱਢਣ ਲਈ ਹੁੰਦੇ ਆ ਬਾਰਿਸ਼ਾਂ ਦਾ, ਬਾਰਿਸ਼ਾਂ ਦਾ ਪਾਣੀ ਕੱਢਣਾ ਚਾਹੀਦਾ ਇਹਨਾਂ 'ਚ। ਤੇ ਸਰਕਾਰਾਂ ਇੰਨੀਆਂ ਨਲਾਇਕ ਸਾਬਤ ਹੋਈਆਂ, ਇਹੀ ਦਰਿਆ, ਨਦੀਆਂ, ਨਾਲੇ ਲੋਕਾਂ ਨੂੰ ਡੁਬੋਣ ਦਾ ਕੰਮ ਕਰ ਰਹੇ ਨੇ। ਇੱਕ ਵੀ ਸਦੀ ਉਹ ਤਾਂ ਬਾਈਵੀਂ ਸਦੀ ਆਉਣ ਵਾਲੀ ਆ, ਤੇ ਇਸ ਦੌਰ 'ਚ ਜਦੋਂ ਇੰਨਾ ਜ਼ਿਆਦਾ ਸਰਕਾਰਾਂ ਕੋਲ ਜੁਗਾੜ ਹੈ, ਤੰਤਰ ਹੈ, ਪ੍ਰਬੰਧ ਹੈ, ਤਾਂ ਇਸ ਦੌਰ ਦੇ ਵਿੱਚ ਵੀ ਜੇਕਰ ਸਰਕਾਰਾਂ ਆਹ ਲੱਛਣ ਕਰ ਰਹੀਆਂ ਨੇ ਕਿ ਅਜੇ ਵੀ ਲੋਕਾਂ ਨੂੰ ਦਰਿਆ, ਨਦੀਆਂ, ਨਾਲੇ ਹੀ ਡੁਬੋ ਰਹੇ ਨੇ, ਤੇ ਇਹ ਆਪਣੇ ਆਪ ਦੇ ਵਿੱਚ ਸ਼ਰਮਨਾਕ ਗੱਲ ਹੈ। ਪਰ ਇੱਕ ਸਵਾਲ ਇੱਥੇ ਹੋਰ ਹੈ, ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਸਾਹਿਬ ਨਹੀਂ ਦਿੱਸੇ ਪਿਛਲੇ ਟਾਈਮ ਤੋਂ, ਦਿੱਸੇ ਆ ਤੁਹਾਨੂੰ? ਨਹੀਂ, ਮੈਨੂੰ ਨਹੀਂ ਦਿੱਸੇ, ਪੰਜਾਬ ਚੋਂ ਮੈਨੂੰ ਨਹੀਂ ਦਿੱਸੇ। ਮਨੀਸ਼ ਸਿਸੋਦੀਆ ਜਿਹੜਾ ਕਹਿੰਦਾ ਸਾਮ ਦਾਮ ਦੰਡ ਭੇਦ ਸੱਚ ਝੂਠ ਲੜਾਈ ਝਗੜਾ ਸਾਰਾ ਕੁਝ ਕਰਕੇ ਸਰਕਾਰ ਬਣਾਉਣੀ ਹੈ, ਉਹ ਮਨੀਸ਼ ਸਿਸੋਦੀਆ ਜੀ ਕਿੱਧਰ ਚਲੇ ਗਏ ਬਈ? ਦਿਸੇ ਨਹੀਂ। ਕੇਜਰੀਵਾਲ ਸਾਹਿਬ ਦੀ ਇੱਕ ਪੋਸਟ ਦਿਸੀ ਮੈਨੂੰ ਅੱਜ, ਜਿਸ 'ਚੋਂ ਕਹਿ ਰਹੇ ਵੀ ਇਹਦੇ 'ਚ ਪੈਸੇ ਪਾਓ, ਪੰਜਾਬ ਦੀ ਮਦਦ ਕਰਨੀ ਹੈ, ਇਹ 'ਚ ਪੈਸੇ ਪਾਓ। ਤੁਸੀਂ ਤਾਂ ਕਹਿੰਦੇ ਸੀ ਅਸੀਂ ਇੰਨੇ ਹਜ਼ਾਰ ਕਰੋੜ ਰੇਤੇ ਤੋਂ, ਇੰਨੇ ਹਜ਼ਾਰ ਕਰੋੜ ਬੱਜਰੀ ਤੋਂ, ਇੰਨੇ ਹਜ਼ਾਰ ਕਰੋੜ ਬੱਸਾਂ ਦੇ ਮਾਫੀਏ ਚੋਂ ਇਕੱਠਾ ਕਰ ਲੈਣਾ ਕਰਨਾ, ਫਿਰ ਉਹ ਲੋਕਾਂ ਤੇ ਲਾਉਣਾ। ਉਹ ਪਲੈਨਿੰਗਾਂ ਤੁਹਾਡੀਆਂ ਫਿਰ ਇਹਦਾ ਮਤਲਬ ਫੇਲ ਹੋ ਗਈਆਂ, ਜ਼ੀਰੋ ਹੋ ਗਈਆਂ। ਹੁਣ ਤੁਸੀਂ ਲੋਕਾਂ ਤੋਂ ਕਹਿ ਰਹੇ ਹੋ, ਲੋਕ ਤਾਂ ਪਹਿਲਾਂ ਹੀ ਮਦਦ ਕਰ ਰਹੇ ਨੇ। ਹਰ ਤਬਕਾ ਸਮਾਜ ਦਾ ਆਪਣੇ ਆਪ ਹੀ ਮਦਦ ਕਰਨ ਲੱਗਾ ਹੋਇਆ। ਤੁਸੀਂ ਕਰਨੀ ਸੀ ਤੇ ਕਰਦੇ, ਤਾਂ ਜਿਹੜਾ ਤੁਸੀਂ ਹੁਣ ਖਾਤੇ ਪਾ ਰਹੇ ਹੋ। ਮੈਨੂੰ ਲੱਗਦਾ ਇਹ ਤੁਹਾਨੂੰ ਸਰਕਾਰਾਂ ਨੂੰ ਸ਼ੋਭਾ ਨਹੀਂ ਦਿੰਦੇ, ਤੁਸੀਂ ਹਕੂਮਤ ਹੋ। ਬਾਕੀ ਭਾਈ ਜੋ ਮਰਜ਼ੀ ਕਰੋ, ਤੁਹਾਡੇ ਕੋਲ ਤਾਕਤ ਹੈ, ਹਕੂਮਤ ਹੈ, ਬੜਾ ਕੁਛ ਹੈ। ਚਲੋ, ਬਹੁਤ ਮਿਹਰਬਾਨੀ, ਸ਼ੁਕਰੀਆ।